ਕੀ ਹੋਇਆ ਕੀ ਸੀ ਯਾਰ ਪਤਾ ਨਹੀਂ ਚੰਗੇ ਬਲੀਆ ਸਦੀ ਗੇਂਦੀ ਮਸਰੇ ਬਾਸ ਤੇਰਾ ਹੀ ਦੁਪਹਿਰ ਨੂੰ ਮੈਂ ਲੈ ਕੇ ਜਾਣਾ ਇਥੋਂ ਵੀ ਰੋਜ਼ ਕਿਹੜੀ ਬੇਟੀ ਲੱਗਦੀ ਸੀ ਕਿਹੜੀ ਕਿਹੜੀ ਕਲਾਸ ਪੜ੍ਹਦੀ ਉਹ ਵੀ ਸਰਫਿਸ ਦਾ ਮਾਸਟਰ ਜੀ ਬਾਦਿਆ ਕੀ ਨਾਮ ਦਾ ਸਰਫਿਸ ਲੁਧਿਆਣਾ ਦੇ ਵਿੱਚ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਉਂਦੀ ਹੈ ਜਿੱਥੇ ਕਿ ਗੁਰਨਾਨਕ ਗਰਲਸ ਕਾਲਜ ਦੇ ਵਿੱਚ 19 ਸਾਲ ਦੇ ਵਿਦਿਆਰਥਣ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ ਮੌਕੇ ਤੇ ਪੁਲਿਸ ਪਹੁੰਚਦੀ ਹੈ ਮਾਮਲਾ ਮਾਡਲ ਟਾਊਨ ਦੇ ਸਤਤ ਗੁਰਨਾਨਕ ਗਰਲਸ ਕਾਲਜ ਦਾ ਸਾਹਮਣੇ ਆਂਦਾ ਹੈ ਜੀ ਹਾਂ ਬੀਬੀਏ ਦੀ ਪਹਿਲੇ ਸਾਲ ਦੀ ਵਿਦਿਆਰਥਣ ਜਸਪ੍ਰਿਤ ਕੌਰ ਦੀ ਪੇਤ ਪਰੇ ਹਾਲਾਤਾਂ ਚ ਮੌਤ ਹੋ ਜਾਂਦੀ ਹੈ ਲਾਸ਼ ਕਲਾਸ ਦੇ ਅੰਦਰ ਪੱਖੇ ਦੇ ਨਾਲ ਲਟਕਦੀ ਬਰਾਮ ਧੁੰਦੀ ਹੈ ਪਾ ਲੈ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਿਸ ਨੂੰ ਲੈ ਕੇ ਕਾਲਜ ਦੇ ਵਿੱਚ ਕਾਫੀ ਹੰਗਾਮਾ ਹੁੰਦਾ ਹੈ ਮਿਤਕ ਜਸਪ੍ਰਿਤ ਕੌਰ ਲੁਧਿਆਣਾ ਦੇ ਨਿਜੀ ਮੰਗਲੀ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ ਉਸਨੇ ਇੱਕ ਖਤਮ ਚੱਕਣ ਤੋਂ ਪਹਿਲਾਂ ਆਪਣੀਆਂ ਕੁਝ ਸਹੇਲੀਆਂ ਨੂੰ ਮੈਸੇਜ ਕਰਕੇ ਵਿਸਤ੍ਰਿਤ ਜਾਣਕਾਰੀ ਦਿੱਤੀ ਸੀ ਕਿ ਉਹ ਪਰੇਸ਼ਾਨ ਮਾਨਸਿਕ ਤੌਰ ਤੇ ਦੁਖੀ ਹੈ ਉਸ ਤੋਂ ਬਾਅਦ ਉਸ ਦੀਆਂ ਸਹੇਲੀਆਂ ਉਸ ਨੂੰ ਪੂਰੇ ਕਾਲਜ ਦੇ ਲੱਭਦੀਆਂ ਰਹੀਆਂ ਉਹ ਨਹੀਂ ਮਿਲਦੀ ਉਸ ਦੀ ਬਾਅਦ ਵਿੱਚ ਉਹ ਲਾਸ਼ तो जिन्ह वालों पहुंच के लाश नब्जे चैके पोस्टमार्टम के पोस्ट लिए भेज दता गया उधरी का प्रबंधक ने दस है कि उन्होंने विद्यार्थियों दसा गया जिस तो तुरंत फोन करके पुलिस न बुलाया जाए पुलिस ने लाश नब्जे ਵਿਦਿਆਰਥਣ ਦੀ ਉਮਰ 18 ਤੋਂ 19 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਉਹਨੇ ਕਿਹਾ ਕਿ ਲੜਕੀ ਦਾ ਮੋਬਾਈਲ ਉਸ ਕੋਲੋਂ ਬਰਾਮਦ ਹੋਇਆ ਹੈ। ਪੁਲਿਸ ਨੂੰ ਉਹ ਦੇ ਦਿੱਤਾ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰੇਗੀ। ਕਿਹੜੀ ਕਿਹੜੀ ਕਲਾਸ ਵਿੱਚ ਪੜ੍ਹਦੀ ਸੀ? ਉਹ ਵੀ ਸੈਕਿੰਡ ਸੈਕਸ਼ਨ ਦੀ ਪੜ੍ਹਦੀ ਆ। ਕੀ ਨਾਮ ਸੀ? ਕੀ ਹੋਇਆ ਕੀ ਸੀ ਯਸ਼? ਪਤਾ ਨਹੀਂ ਤੇ ਗਲੀ ਬੋਲੀ ਹਾਸਾ ਦੀ ਗੇਂਦੀ ਮਸੇਰੇ ਬਾਸ ਚੜਾਈ ਹੈ। ਦੁਪਹਿਰ ਨੂੰ ਮੈਂ ਲੈ ਕੇ ਜਾਂਦਾ ਮੈਂ ਇਥੋਂ ਫਿਰ ਹੋਰ। ਕਿ ਮੈਂ ਲੈਣ ਆਇਆ ਮੇਰਾ ਕੋਈ ਨਹੀਂ ਚੱਕਿਆ ਮੈਂ ਫੋਨ ਕਰ ਕਰ ਕੇ ਪਰੇਸ਼ਾਨ ਹੋ ਗਿਆ ਇੱਥੇ ਪੁੱਛਿਆ ਸਾਰਿਆਂ ਨੂੰ ਪੁੱਛਿਆ ਮੇਰਾ ਪੁੱਤ ਦੇ ਉਹ ਕਹਿੰਦੇ ਸੀ ਕਿ thế ਲਵ ਲਵ ਕੇ ਪਰੇਸ਼ਾਨ ਹੋ ਗਏ ਉਹਦੀਆਂ ਫ੍ਰੈਂਡਾਂ ਸਿੱਧੀਆਂ ਉਹਨੇ ਅਸੀਂ ਦੇਖਦੀ ਹ ਸਾਰਾ ਘਰ ਹੀ ਦੇਖਿਆ ਉਹਨੇ ਵਾਚੂ ਬਤਾ ਅਧਰ ਪਿਛੇ ਜਾ ਕੇ ਦੇਖਿਆ ਫੋਨ ਕੀਤਾ ਅੰਕਲ ਨੇ ਸੌ ਸਾਈਡ ਕਰ ਲਿਆ ਕਿ ਕਿਹੜੀ ਜਗ੍ਹਾ ਤੇ ਆਪ ਕਲਾਸਰੂਮ ਤੇ ਜੋ ਕਿ ਕਲਾਸ ਰੂਮ ਚ ਕੋਈ ਨਹੀਂ ਸੀ ਟੀਚਰ ਕੋਈ ਬੱਚਾ ਤੁਹਾਨੂੰ ਸਕੂਲ ਕਾਲਜ ਵਾਲੇ ਨੇ ਦੱਸਿਆ ਪਹਿਲੇ ਜਾਣਾ ਨਹੀਂ ਮੈਨੂੰ ਕੁੜੀਆਂ ਨੇ ਜਿਹੜੀਆਂ ਨਾਲ 파ਰਦੀਆਂ ਉਹ ਭੱਜ ਕੇ ਦੇਖਣ ਗਈਆਂ ਉਹਨਾਂ ਨੇ ਦੱਸਿਆ ਬਾਹਰ ਖੜੀਆਂ ਸੀ ਵਿਚਾਰੀਆਂ ਮੈਂ ਕਹਿੰਦਾ ਮੇਰਾ ਪੁੱਤ ਦੇਖਿਆ ਤੁਸੀਂ ਉਹ ਕਿਹੜੇ ਚੰਕਲੰਦਰੀ ਆ ਵਾਰ ਨਹੀਂ ਆਈ ਅਜੇ ਮੈਂ ਲੱਭੇ ਜਾਨਾ ਲਵਲਵ ਕੇ ਉਹਨਾਂ ਦੇ ਘਰ ਗਿਆ ਤਾਂ ਦੱਸਿਆ ਆਏ ਕਿਉਂ ਕੀ ਕਾਰਨ ਕੀ ਹੈ ਪਤਾ ਨਹੀਂ ਮੈਂ ਤਾਂ ਆਪ ਬੜਾ ਹਰਾਨ ਅਜੇ ਭਲੀ ਆਈ ਨਾ ਕੋਈ ਕੋਈ ਤੰਗ ਪਛਾਣ ਤਾਂ ਨਹੀਂ ਕਰਦੀ ਬਿਲਕੁਲ ਕੋਈ ਵੀ ਨਹੀਂ ਕੋਈ ਬਹੁਤ ਖੁਸ਼ ਸੀ ਉਹ ਵੇ ਖੁਸ਼ੀ ਕਿਹੜੀ ਸ਼ਹਿਰ ਦੇ ਰਹਿਣ ਆ ਰਹੇ ਹੋ ਤੁਸੀਂ ਇਹ ਤੇ ਇਹ ਲਦੇ ਲਿਆ ਮੰਗਲੀ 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 ਰਪਾ ਇਹ ਕਿਤੇ ਜਾਵਾ ਤੇ ਤਿੰਨ ਬੱਚੇ ਜਮੇ ਵੀ ਦੋ ਕੁੜੀਆਂ ਹੈ ਕਮਨਾਵਾ ਯਾ ਬਜੀ ਨਾ ਤੇ ਕੋਈ ਕੁਛ ਕੁਛ ਲਿਖਿਆ ਤਾਂ ਨਹੀਂ ਬੱਚੀ ਨੇ ਕਿਸੇ ਨੂੰ ਪਰੇਸ਼ਾਨ ਹੋਏ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਕਿਸੇ ਨੂੰ ਆਖਰੀ ਫੋਨ ਕੀਤਾ ਉਹਨਾਂ ਨਾਲ ਪਤਾ ਨਹੀਂ ਮੈਨੂੰ ਪਤਾ ਨਹੀਂ ਮੈਂ ਤਾਂ ਫੋਨ ਕਰ ਕਰ ਕੇ ਭਰ ਜਾਣਗੇ ਚੱਕਿਆ ਨਹੀਂ ਉਹਦੀ ਭੈਣ ਨੂੰ ਬੋਲ ਗਿਆ ਤਾਂ ਉਹਨੇ ਵੀ ਕੀਤਾ ਚੱਕਿਆ ਹੀ ਨਹੀਂ ਫੋਨ ਨਹੀਂ ਜਿੱਤੇ ਕਿੰਨੇ ਵਜੇ ਤੁਸੀਂ ਫੋਨ ਕਰਨੀ ਸ਼ੁਰੂ ਕਰਦੇ ਮੈਂ ਤਾਂ 1.5 ਵਜੇ ਉਹਨੂੰ ਲੈਣ ਉਹਨਾਂ ਨਾਲ 1.5 ਵਜੇ ਹਾਂਜੀ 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 ਉਹਦੀ ਫਰੈਂਡਾਂ ਬਾਹਰ ਖੜੀਆਂ ਸੀ ਮੈਂ ਪੁੱਤ ਕਿੱਥੇ ਆਵੇਂ ਵੀ ਅੰਕਲ ਅੰਦਰ ਹੀ ਆਸੀ ਤਵਾ ਉਹ ਰੋਜ਼ ਬਾਹਰ ਖੜ੍ਹੀਆਂ ਹੁੰਦੀ ਹੈ ਮੈਂ ਉਹਨਾਂ ਨੂੰ ਕੁਝ ਉਹ ਅੰਦਰ ਬੈਠੀ ਰਹਿੰਦੀ ਇੱਥੇ ਇੱਥੇ ਬੈਠੀ ਰਹਿੰਦੀ ਅੰਦਰ ਉਹਨੂੰ ਫੋਨ ਕਰਕੇ ਲੈ ਕੇ ਜਾਣਾ ਫੋਨ ਕਰੀ ਜਾਣਾ ਚੱਕਦੀ ਨਹੀਂ ਮੈਂ ਪੁੱਤ ਤੁਸੀਂ ਦੇਖ ਲਓ ਉਹ ਦੇਖਦੀਆਂ ਵਿਚਾਰੀਆਂ ਲੱਭ ਲੱਭ ਕੇ ਪਰੇਸ਼ਾਨ ਹੋ ਗਈਆਂ ਵੀ ਉਹਨਾਂ ਕੀ ਲੱਗਦਾ ਕਿਹੜੀ ਚੀਜ਼ ਨਾਲ ਉਹਨਾਂ ਨੇ ਇਹ ਚੀਜ਼ ਇਹ ਮੈਨੂੰ ਆਪ ਨਹੀਂ ਪਤਾ ਕੀ ਹੋ ਗਿਆ ਮੈਨੂੰ ਤਾਂ ਸਮਝ ਨਹੀਂ ਹੁੰਦੀ ਓਏ ਮੈਂ ਕਿੱਥੇ ਜਾਵਾਂ ਹਾਂਜੀ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਵਿਜੇ ਪ੍ਰਤਾਪ ਸੇਕਰ ਜੀ ਤੁਸੀਂ ਕਾਲਜ ਦੇ ਵਿੱਚ ਐਸੀ ਕੀ ਮੈਂ ਆਫਿਸ ਸੁਪਰਿੰਟੈਂਡੈਂਟ ਸਰ ਕੀ ਤੁਹਾਡੇ ਕਾਲਜ ਦੇ ਵਿੱਚ ਕਿਉਂ ਕੁੜੀ ਨੇ ਸੁਸਾਈਡ ਕੀਤਾ ਕੀ ਨਾਮ ਹੈ ਕਿਹੜੀ ਕਲਾਸ ਚ ਪੜਦੀ ਹੈ ਐਕਚੁਅਲੀ ਅੱਜ ਮੈਨੂੰ ਟੀਚਰਾਂ ਤੋਂ ਪਤਾ ਲੱਗਿਆ ਜੀ ਕਿ ਉਹਨਾਂ ਕੋਲੇ ਕੁਝ ਬੱਚੇ ਆਏ ਜੀ ਕਿ ਆਹ ਜਿਹੜੀ ਲੜਕੀ ਹੈਗੀ ਹੈ ਜਸਪ੍ਰੀਤ ਕੌਰ ਉਹਦਾ ਨਾਮ ਉੱਥੇ ਪਤਾ ਲੱਗਿਆ ਸਾਨੂੰ ਜੀ ਕਿ ਉਹਨੇ ਆਪਣੇ ਫਰੈਂਡਸ ਨੂੰ ਮੈਸੇਜ ਭੇਜਿਆ ਕਿ ਮੇਰਾ ਅੱਜ ਆਹੀ ਤਰੀਕਾ ਬਚਿਆ ਬਸ ਹੋਰ ਮੇਰੇ ਕੋਲੇ ਕੋਈ ਰਾਹ ਨਹੀਂ ਬਚਿਆ ਅੱਛਾ ਜੀ ਬੱਚੇ ਭੱਜੇ ਭੱਜੇ ਟੀਚਰ ਇਨਚਾਰਜ ਕੋਲੇ ਗਏ ਜੀ ਭਈ ਐਦਾ ਬੱਚੇ ਦਾ ਮੈਸੇਜ ਆਇਆ ਜੀ ਤੇ ਉਹਨੂੰ ਲੱਭੀ ਕਿੱਥੇ ਕਿੱਥੇ ਗਈ ਆ ਜੀ ਉਹ ਫਿਰ ਸਾਰੇ ਲੱਭਿਆ ਗਿਆ ਤੇ ਇੱਕ ਕਮਰੇ ਦੇ ਵਿੱਚ ਉਹਦੀ ਸੁਸਾਈਡ ਦਾ ਸੀਗਾ ਮਿਲਿਆ ਸਰ ਇਹ ਕਿੰਨੇ ਵਜੇ ਉਹਨੇ ਮੈਸੇਜ ਕੀਤਾ ਤੇ ਕਿੰਨੇ ਵਜੇ ਸੁਸਾਈਡ ਇਦੇ ਬਾਰੇ ਮੈਨੂੰ ਐਗਜੈਕਟ ਤਾਂ ਨਹੀਂ ਪਤਾ ਐ ਐਕਚੁਅਲੀ ਟੀਚਰ ਇਨਚਾਰਜ ਹੀ ਦੱਸ ਸਕਦੇ ਸੀ ਕਿ ਉਹ ਚਲੇ ਗਏ ਬੇਨਜ ਕੋਲੇ ਤਾਂ 2:20 ਮਿੰਟ ਤੇ ਟੀਚਰ ਆ ਕੇ ਮਿਲੇ ਆ ਤੇ ਮੈਂ 2:25 ਤੇ ਉਸੇ ਵੇਲੇ ਆਪਣੇ ਐਸਐਚਓ ਮੋਡਲ ਟਾਊਨ ਨੂੰ ਫੋਨ ਕਰਤਾ ਵੀ ਇੱਦਾਂ ਕਟਣਾ ਹੋਈ ਐ ਤੇ ਤੁਸੀਂ ਆਓ ਅੱਛਾ ਜੀ ਤੇ ਕੁੜੀ ਕਿੰਨੇ ਕੋ ਸਾਲ ਹੋ ਗਏ ਜਿੱਥੇ ਪੜਦੇ ਨੂੰ ਬੀਵੀਏ ਫਰਸਟ ਈਅਰ ਦਾ ਬੱਚਾ ਸੀਗਾ ਹਾਲੇ ਤਾਂ ਪਹਿਲਾ ਸਾਲ ਹੀ ਸੀ ਪਹਿਲੇ ਸਾਲ ਚੀਨਾ ਲਗਾਇਆ ਨਹੀਂ ਹਾਂ ਜੀ ਤੇ ਕੋਈ ਇਦਾਂ ਦੀ ਕੋਈ ਗੱਲਬਾਤ ਕੋਈ ਬੱਚਾ ਕਿਸੇ ਤੋਂ ਪਰੇਸ਼ਾਨ ਹੋਵੇ ਜਾਂ ਕਿਸੇ ਨੇ ਕੁਝ ਕਹਿ ਦਿੱਤਾ ਹੋਵੇ ਇਦਾਂ ਕੁਝ ਨਹੀਂ ਹੈਗਾ ਇਹ ਤਾਂ ਐਕਚੁਅਲੀ ਇਨਵੈਸਟੀਗੇਸ਼ਨ ਹੋਰੇਗੀ ਫੇਰ ਹੀ ਪਤਾ ਲੱਗੇਗਾ ਫਿਰ ਸਬਮਿਟ ਹੋਵੇ ਕੁਝ ਨਹੀਂ ਮਿਲਿਆ ਤਾਂ ਬੱਚੇ ਦੇ ਕਿੰਨੇ ਪੀਰੀਅਡ ਹੈ ਜਿਹੜੇ ਉਹਨੂੰ ਲਗਾ ਲਿਏ ਅੱਜ ਐਕਚੁਅਲੀ ਐਮਬੈਸਟੀ ਸੀਗਾ ਸਾਡੇ ਨਾਲ ਟੈਸਟ ਹੁੰਦੇ ਆ ਜੀ ਤੇ ਉਹ ਟੈਸਟ ਸੀਗਾ ਅੱਜ ਉਹਨੇ ਟੈਸਟ ਦਿੱਤਾ ਉਹਦੀ اٹੈਂਡੈਂਸ ਵੀ ਹੈਗੀ ਹੈ ਅੱਛਾ ਜੀ ਉਸ ਤੋਂ ਬਾਅਦ ਉਹ ਚਲੀ ਗਈ ਹੈ ਬਸ ਸਾਨੂੰ ਨਹੀਂ ਪਤਾ ਵੀ ਕਿੱਧਰ ਗਈ ਹੈ ਕਿਉਂਕਿ ਟੀਚਰ ਨੇ ਤਾਂ ਟੈਸਟ ਲਿਆ ਤੇ ਬਸ ਜੀ ਕਤਬ ਉਹ ਗਿਆ ਸੀ ਕਿ ਜੀ ਤੇ ਇਹ ਬੱਚਾ ਉਹ ਰੋਜ਼ ਰੈਗੂਲਰ ਆ ਰਿਹਾ ਸੀ ਕਦੀ ਕਾਲਜ ਇਹ ਟੀਚਰ ਦੱਸ ਸਕਦੇ ਐ ਐਕਚੁਅਲੀ ਉਹ اٹੈਂਡੈਂਸ ਹੋ ਲੈਂਦੇ ਮੈਨੂੰ ਤਾਂ ਆਫਿਸ ਦੇ ਬਾਰੇ ਪਤਾ ਹੁੰਦਾ ਬੱਚਿਆਂ ਬਾਰੇ ਮੈਨੂੰ ਕੋਈ ਜਾਣਦਾ ਨਹੀਂ ਜਿਹੜੀ ਕਲਾਸ ਚ ਉਹ ਲੜਕੀ ਪੜ੍ਹਦੀ ਸੀ ਉਹਦੇ ਅੰਦਰ ਨੇ ਸੁਸਾਈਡ ਕੀਤਾ ਜਾਂ ਕਿਸੇ ਹੋਰ ਜਗ੍ਹਾ ਨਹੀਂ ਕਿਸੇ ਹੋਰ ਜਗ੍ਹਾ ਤੇ ਅੱਛਾ ਜੀ ਕਿਉਂਕਿ ਜਦੋਂ ਉਹਨਾਂ ਨੂੰ ਮੈਸੇਜ ਗਿਆ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਡਿਪਾਰਟਮੈਂਟ 'ਚ ਉਹਨੂੰ ਲੱਭਿਆ ਅੱਛਾ ਜੀ ਕਿ ਬੱਚਾ ਕਿੱਥੇ ਹੈਗਾ ਪਰ ਉਹ ਡਿਪਾਰਟਮੈਂਟ 'ਚ ਨਹੀਂ ਮਿਲਿਆ ਫਿਰ ਕਿਸੇ ਹੋਰ ਡਿਪਾਰਟਮੈਂਟ 'ਚ ਉਹਨੂੰ ਅੱਛਾ ਜੀ ਤੇ ਪੁਲਿਸ ਕਿੰਨੀ ਕੁ ਦੇਰ ਤੱਕ ਪਹੁੰਚ ਗਈ ਸੀ ਜੀ? 5 ਮਿੰਟ ਚ ਹੀ ਆ ਗਈ ਸੀ ਨਾਲ ਦੀ ਨਾਲ। ਜਦੋਂ ਮੈਂ ਫੋਨ ਕੀਤਾ ਨਾਲ ਦੀ ਨਾਲ ਪੁਲਿਸ ਦੀ ਟੀਮ ਪਹੁੰਚ ਗਈ ਇੱਥੇ। ਐਸ ਐਚ ਓ ਮਾਡੂਲਨ ਮਿਸਟਰ ਚੀਮਾ ਉਹ ਵੀ ਆ ਗਏ ਸੀ ਨਾਲ ਦੀ ਨਾਲ। ਠੀਕ ਹੈ ਜੀ। ਤੇ ਕੁੜੀ ਨੇ ਸੁਸਾਇਸਾਈਡ ਕੀਤਾ ਕਿਹੜੀ ਚੀਜ਼ ਦੇ ਨਾਲ ਜੀ? ਉਹ ਦੁਪੱਟਿਆ ਸੀ, ਚੁੰਨੀ ਸੀਗੀ ਉਹਦੀ। ਜੀ ਪੱਖੇ ਦੇ ਨਾਲ ਲਟਕਾਇਆ। ਪੱਖੇ ਨਾਲ ਲਟਕੀ ਹੋਈ ਸੀ। ਬੈਂਚ ਦੇ ਉੱਪਰ ਚੜ੍ਹ ਕੇ ਕੀਤਾ ਜੀ ਜਾਂ ਪਿੱਛੇ। ਬੈਂਚ ਸੀਗਾ ਉਹਦੇ ਉੱਪਰ। ਅੱਛਾ ਜੀ ਤੇ ਕਿੰਨੇ ਕੁ ਵੇ ਦਾ ਟਾਈਮ ਸੀਗਾ ਜਦੋਂ ਸੁਸਾਇਸਾਈਡ ਦਾ? ਨਹੀਂ ਇਹ ਮੈਨੂੰ ਨਹੀਂ ਨਾ ਪਤਾ ਐਗਜ਼ੈਕਟਲੀ। ਮੈਨੂੰ ਤਾਂ ਦੋ ਵੀ ਤੇ ਇਨਫਰਮੇਸ਼ਨ ਮਿਲੀ ਹੈ ਨਾਲ ਦੀ ਨਾਲ ਮੈਂ ਪੁਲਿਸ ਨੂੰ ਫੋਨ ਕੀਤਾ ਫੋਨ ਦਾ ਨਾਲ ਦੀ ਨਾਲ ਟੀਮ ਆ ਗਈ ਸਾਰੇ ਜਿਹੜੇ ਤੁਸੀਂ ਇੱਕ ਮੈਸੇਜ ਦੀ ਗੱਲ ਕਰ ਰਹੇ ਹੋ ਕਿ ਉਹਨੇ ਆਪਣੀ ਸੇਲੀ ਨੂੰ ਮੈਸੇਜ ਉਹ ਬੱਚਿਆਂ ਨੂੰ ਉਹਦੇ ਆਪਣੀ ਸੇਲੀ ਨੂੰ ਕੀਤਾ ਉਹ ਐਕਚੁਅਲੀ ਮੈਂ ਨਹੀਂ ਦੇਖਿਆ ਉਹ ਉਹਨਾਂ ਦੇ ਟੀਚਰ ਇਨਚਾਰਜ ਨੂੰ ਜ਼ਰੂਰ ਦਿਖਾਇਆ ਤੇ ਤੁਸੀਂ ਪੜਿਓ ਮੈਸੇਜ ਕੀ ਸੀਗਾ ਨਹੀਂ ਮੈਂ ਨਹੀਂ ਪੜ੍ਹਿਆ ਮੈਨੂੰ ਨਹੀਂ ਪਤਾ ਉਹਦੇ ਬਾਰੇ ਚ ਕਿਉਂਕਿ ਉਹ ਟੀਚਰ ਇਨਚਾਰਜ ਹੀ ਦੱਸ ਰਹੇ ਸੀਗੇ ਇਦਾਂ ਮੈਸੇਜ ਮੈਨੂੰ ਨਹੀਂ ਪਤਾ ਉਹਦੇ ਕੋਈ ਜਾਣਕਾਰੀ ਮੇਰਾ ਵਿਜੇ ਪ੍ਰਤਾਪ ਸੇ ਕਿਹੜੀ ਜਗ੍ਹਾ ਗੁਰੂ ਨਾਨਕ ਗਰਲ ਸਕੂਲਸ ਮੋਡਰਨ ਅੱਛੇ ਸਾਰੇ ਇੱਥੇ ਸੁਣਨਾ ਮਿਲ ਕਹਿੰਦੇ ਕਿ ਕੁੜੀ ਨੇ ਕੋਈ ਸੁਸਾਇਡ ਕੀਤਾ ਕੀ ਮਾਮਲਾ ਕੀ ਮੈਨੂੰ ਇਹਦੇ ਬਾਰੇ ਹਲੇ ਕੋਈ ਜਾਣਕਾਰੀ ਨਹੀਂ ਹੈਗੀ ਮਾਮਲੇ ਬਾਰੇ ਸਾਨੂੰ ਤਾਂ ਪਤਾ ਲੱਗਿਆ ਕਿ ਅੱਦਾ ਕੋਈ ਘਟਨਾ ਹੋਈ ਹੈ ਬੱਚਿਆਂ ਤੋਂ ਬੱਚੇ ਟੀਚਰ ਕੋਲ ਗਏ ਟੀਚਰ ਮੇਰੇ ਕੋਲ ਆਏ ਸਾਡੇ ਕੋਲ ਵੀ ਅੱਦਾ ਕੋਈ ਗੱਲ ਹੋਈ ਆ ਫਿਰ ਉਹਨਾਂ ਨੇ ਲੱਭਿਆ ਸਾਰੇ ਪਾਸੇ ਤੇ ਕੀ ਗੱਲ ਹੈਗੀ ਆ ਜਦੋਂ ਸਾਰੇ ਲੱਭਿਆ ਕੋਲ ਉਹਨਾਂ ਦੇ ਡਿਪਾਰਟਮੈਂਟ ਚ ਪਹਿਲਾਂ ਉਹਨਾਂ ਨੇ ਦੇਖਿਆ ਡਿਪਾਰਟਮੈਂਟ ਚ ਨਹੀਂ ਲੱਭੀ ਫਿਰ ਬਾਕੀ ਕਾਲਜ ਦੇ ਜਿਹੜੇ ਕਮਰੇ ਆ ਉੱਥੇ ਦੇਖਿਆ ਗਿਆ ਉਹ ਤੋਂ ਇੱਕ ਕਮਰੇ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਕੁੜੀ ਦੀ ਲਾਸ਼ ਲਟਕ ਰਹੀ ਸੀ। ਤੇ ਪਤਾ ਲੱਗਿਆ ਸੀ ਕਿ ਲੜਕੀ ਨੇ ਪਹਿਲੇ ਆਪਣੇ ਦੋਸਤਾਂ ਨੂੰ ਪਹਿਲੀ ਆਪਣੇ ਫਰੈਂਡ ਨੂੰ ਭੇਜਿਆ। ਫਰੈਂਡ ਨੇ ਫਿਰ ਟੀਚਰ ਇਨਚਾਰਜ ਜਿਹੜੇ ਸੀ ਉਹਨਾਂ ਨੂੰ ਦੱਸਿਆ ਕਿ ਉੱਦੋਂ ਖਬਰ ਆ ਜਾਂਦਾ ਬੱਚਾ ਵੀ ਬੱਚੇ ਛੋਟੇ ਆ। ਕਿ ਪਤਾ ਨਹੀਂ ਕੀ ਹੋ ਗਿਆ। ਕਿ ਕੀ ਮੈਸੇਜ ਕੀ ਭੇਜਿਆ? ਇਹ ਮੈਨੂੰ ਨਹੀਂ ਪਤਾ ਐਕਚੁਅਲੀ ਇਹ ਟੀਚਰ ਹੀ ਦੱਸ ਸਕਦਾ। ਇਹ ਭੇਜਿਆ ਕਿ ਮੈਂ ਸੁਸਾਈਡ ਕਰਨ ਲੱਗੀ ਹਾਂ ਤੁਹਾਨੂੰ। ਮੈਨੂੰ ਨਹੀਂ ਪਤਾ ਇਹਦੇ ਬਾਰੇ। ਕਿੰਨੀ ਬੱਚੇ ਦੀ ਕਿੰਨੀ ਉਮਰ ਸੀ? ਬੱਚਾ ਬੀਬੀਏ ਫਰਸਟ ইয়ার ਚ ਪੜਦਾ ਸੀਗਾ। ਅੱਛਾ ਜੀ। 19 ਆ ਸਾਲ ਜਾਂ 20 ਸਾਲ ਲੰਦੀ ਕਿ ਉਹ ਛੋਟੀ ਉਮਰ ਇਸੇ ਇਸੇ ਕਾਲਜ ਚ। ਹਾਂਜੀ ਹਾਂਜੀ। ਅੱਛਾ। ਤੇ ਤੇਰੇ ਨੇ ਮਾਂ ਪਿਓ ਨੂੰ ਦੱਸਿਆ ਕਿ ਉਹਨੇ? ਹਾਂਜੀ ਹਾਂਜੀ ਉਹਦੇ ਫਾਦਰ ਆਏ ਸੀ। ਅੱਛਾ। ਹਾਂਜੀ। ਉਹ ਐਕਚੁਅਲੀ ਫੋਨ ਕਰ ਰਹੇ ਹੋਣੇ ਉਹਨੂੰ। ਅੱਛਾ। ਤੇ ਫੋਨ ਦੀ ਚੈੱਕਰੀ ਸੀਗੀ। ਫਿਰ ਉਹਨਾਂ ਦੇ ਲੱਭਿਆ ਸਾਰੇ ਟੀਚਰਾਂ ਦੇ ਨਾਲ। ਹਾਂਜੀ। ਤੇ ਫਿਰ ਨਾਲ ਹੀ ਸੀਗੇ ਫਾਦਰ ਵੀ। ਕਿੰਨੇ ਵੇ ਦੀ ਗੱਲ ਹੈ? ਤੇ 2 ਵਜੇ ਦੇ ਕਰੀ। ਅਪ੍ਰੋਕਸੀਮੇਟਲੀ ਮੈਨੂੰ ਨਹੀਂ ਪਤਾ ਐਗਜ਼ੈਕਟਲੀ ਪਤਾ ਲਗਭਗ ਦੋ ਦੋ ਸਵਾ ਦੋ ਪੁਲਿਸ ਵਗੈਰਾ ਆਈ ਬਿਲਕੁਲ ਹਾਂਜੀ ਉਸੇ ਵੇਲੇ 5 ਮਿੰਟ ਦੇ ਵਿੱਚ ਹੀ ਐਸ ਐਚਓ ਮਾਡਲ ਟਾਊਨ ਥਾੜਾ ਧੀ ਆਪਣੇ 19 ਸਾਲ ਦੀ ਉਮਰ ਉਹਨੇ ਫਾਹ ਲਿਆ ਅੱਗੇ ਦੀ ਹਜੇ ਅਸੀਂ ਬੋਡੀ ਮੂਵ ਕਰਾਈ ਸਿਵਲ ਦੇ ਵਿੱਚ ਤੇ ਉਹਦੀ ਫੈਮਿਲੀ ਨੂੰ ਬੁਲਾਇਆ ਗਿਆ ਇਨਵੈਸਟੀਗੇਸ਼ਨ ਔਨ ਗoing ਹੈ ਜੀ ਜੋ ਅੱਗੇ ਜੋ ਤੱਥ ਸਾਹਮਣੇ ਆਏ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਕਿਹੜੇ ਹਾਲਾਤਾਂ ਚੱਲਦੀਆਂ ਕਿਹੜੀ ਚੀਜ਼ ਉਹਨੇ ਸੁਸਾਇਸਾਈਡ ਕੀਤੀ ਫਾਹ ਲਿਆ ਚੁੰਨੀ ਨਾਲਿਆ ਚੁੰਨੀ ਨਾਲਿਆ ਚੁੰਨੀ ਨਾਲਿਆ ਤੇ ਕੀ ਪਤਾ ਲੱਗਿਆ ਕਿ ਕਿਉਂ ਕਾਰਨ ਕੀ ਸੀਗਾ ਕੁਝ ਕਾਰਨ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੀ ਫੈਮਿਲੀ ਤੋਂ ਪੁੱਛਾਂਗੇ ਉਹਦੇ ਫਰੈਂਡਸ ਜਿੰਨਾ ਸਰਕਲ ਹੈਗਾ ਸਾਰੇ ਬੁਲਾਏ ਨੇ ਲੈਟਰ ਵਗੈਰਾ ਮਿਲਿਆ ਨਹੀਂ ਲੈਟਰ ਜਿਹਦਾ ਲਾਸਟ ਫੋਨ ਕੀਤਾ ਹੋਵੇ ਉਹ ਹਜੇ ਫੋਨ ਜਦੋਂ ਆਪਾਂ ਚੈੱਕ ਕਰਾਂਗੇ ਉਹਦਾ ਉਹ ਸਾਰਾ ਉਹਦੇ ਵਿੱਚ ਡਿਟੇਲ ਚ ਨਿਕਲੇਗਾ ਸਿਰ ਕੁਝ ਪਤਾ ਲੱਗਿਆ ਕਾਲਜ ਵੱਲੋਂ ਦੱਸਿਆ ਉਹਦੇ ਫਰੈਂਡ ਨੇ ਨਹੀਂ ਡੀਰ ਨਹੀਂ ਕੋਈ ਸਾਰੇ ਬੁਲਾਏ ਹੋਏ ਜੀ ਸਾਰੇ ਬੁਲਾਏ ਹੋਏ ਜੀ ਜਿੰਨੇ ਦਾ ਫਰੈਂਡ ਸਰਕਲ ਸੀ ਨਾ ਚੈੱਕ ਕੀਤਾ ਵੀ ਕਿਸੇ ਹੋਰ ਤਾਂ ਨਹੀਂ ਸ਼ਰਾਦਤ ਦੀ ਸਾਰਾ ਕੁਝ ਜੀ ਰਿਕਾਰਡ ਲੈ ਲਿਆ ਸੀ ਸਾਰਾ ਜੋ ਸਾਹਮਣੇ ਇਨਵੈਸਟੀਗੇਸ਼ਨ ਤੇ ਆਏਗਾ ਛੇਤੀ ਤੋਂ ਛੇਤੀ ਕਾਨੂੰਨੀ ਕਾਰਵਾਈ ਕਰਾਂਗੇ ਜੀ ਸਰ ਜਿਸ ਜਗ੍ਹਾ ਉਹਨੇ ਸੁਸਾਈਡ ਕੀਤਾ ਉਹਦਾ ਕਲਾਸਰੂਮ ਸੀਗਾ ਜਾਂ ਕੋਈ ਅਦਰ ਜਗ੍ਹਾ ਕਲਾਸਰੂਮ ਸੀ ਕਲਾਸਰੂਮ ਆ ਗਿਆ ਠੀਕ ਜੀ ਥੈਂਕ ਯੂ ਪੁਲਿਸ ਵੱਲੋਂ ਜਿਹੜੀ ਹੈ ਉਹ ਕਾਰਵਾਈ ਉਹ ਕੀਤੀ ਜਾ ਰਹੀ ਹੈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਫਿਲਹਾਲ ਲੜਕੀ ਨੇ ਜਿਹੜਾ ਸੁਸਾਈਡ ਕਾਲਜ ਦੇ ਵਿੱਚ ਕੀਤਾ ਤੇ ਪੁਲਿਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿਹਾ ਜਾ ਰਿਹਾ ਸੀਸੀਟੀਵੀ ਚੈੱਕ ਕੀਤੇ ਜਾ ਰਹੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਲੜਕੀ ਨੇ ਜਿਹੜਾ ਉਹ ਸੁਸਾਈਡ ਹੈ ਇਸ ਕਾਲਜ ਦੇ ਵਿੱਚ